ਆਈ ਸੀ। ਬਚਪਨ ਜਿਹੜਾ ਮਾਂ ਛੋਟੀ ਜਿਹੀ ਉਮਰ ਵਿੱਚ ਹੀ 2.5-3 ਸਾਲ ਦੇ ਸਨ ਤੇ ਮਾਂ ਗੁਜ਼ਰ ਗਈ। ਮਾਂ ਦਾ ਸਾਇਆ ਸਿਰ ਤੋਂ ਉੱਠ ਗਿਆ। 7 ਸਾਲ ਦੀ ਉਮਰ ਹੋਈ ਤੇ ਪਿਤਾ ਦਾ ਸਾਇਆ ਵੀ ਉੱਠ ਗਿਆ। ਇਹਨਾਂ ਦੀ ਮਾਤਾ ਦਇਆ ਕੌਰ ਤੇ ਪਿਤਾ ਹਰਦਾਸ ਜੀ ਸਨ ਤੇ ਘਰ ਵਿੱਚ ਗਰੀਬੀ ਸੀ। ਗੁਰੂ ਰਾਮਦਾਸ ਜੀ ਮਹਾਰਾਜ ਨੇ ਨਾ ਮਾਂ ਦਾ ਪਿਆਰ ਮਿਲਿਆ, ਮਾਂ ਚਲੀ ਗਈ ਤੇ ਪਿਤਾ ਨੇ ਮਾਂ ਵਾਲਾ ਵੀ ਪਿਆਰ ਦਿੱਤਾ। ਪਿਤਾ ਚਲਾ ਗਿਆ ਤੇ ਦੇਖੋ ਇਸ ਮਾਸੂਮ ਬੱਚੇ ਦੀ ਮਾਂ ਪਿਓ ਬਗੈਰ ਕੀ ਹਾਲਤ ਹੁੰਦੀ ਹੈ। ਛੋਟਾ ਜਿਹਾ ਬੱਚਾ, ਉਹ ਕੀ ਜਾਣੇ। ਜਿਹੜੇ ਘਰ ਵਾਲੇ ਸਨ, ਚਾਚੇ ਤਾਈਆਂ, ਉਹਨਾਂ ਨੇ ਮੂੰਹ ਮੋੜ ਲਿਆ। ਉਹਨਾਂ ਨੇ ਇਹ ਕਹਿ ਦਿੱਤਾ ਕਿ ਕੌਣ ਭਾਰ ਲਏ। ਉਦੋਂ ਰਾਮਦਾਸ ਜੀ ਨੂੰ ਜੇਠਾ ਕਹਿ ਕੇ ਪੁਕਾਰਦੇ ਸਨ ਕਿ ਸਾਰਿਆਂ ਨੂੰ ਮਨ੍ਹਾ ਕਰ ਦਿੱਤਾ ਕਿ ਜੇਠੇ ਦੀ ਰੋਟੀ ਦਾ ਭਾਰ ਆਪਣੇ ਸਿਰ 'ਤੇ ਨਹੀਂ ਲੈਣਾ। ਨਾਨੀ ਇਹਨਾਂ ਦੀ ਆਈ, ਨਾਨੀ ਵਾਪਸ ਕੇ ਆਈ ਤੇ ਜਦੋਂ ਦੇਖਿਆ ਕਿਸੇ ਨੇ ਮੇਰੇ ਬੱਚੇ ਦੀ ਬਾਂਹ ਨਹੀਂ ਫੜੀ। ਨਾਨੀ ਲੈ ਗਈ, ਇੱਕ ਪੋਟਲੀ 'ਚ ਕੱਪੜੇ ਬੰਨ੍ਹੇ, ਤਾਲਾ ਮਾਰਿਆ, ਪਿੱਛੇ ਮੁੜ ਕੇ ਨਾ ਦੇਖਿਆ, ਪਿੱਛੇ ਮੁੜ ਕੇ ਭੌਂ ਕੇ ਦੇਖਿਆ ਨਾ। ਨਾਨੀ ਆ ਕੇ ਲੈ ਗਈ ਵਸ ਕੇ, ਉੱਥੇ ਇਹ ਰਹਿਣ ਲੱਗੇ। ਜਦੋਂ ਉੱਥੇ ਵੀ ਬਾਹਰ ਜਾਣ, ਬੱਚਿਆਂ ਨਾਲ ਬੱਚੇ ਦਾ ਦਿਲ ਕਰਦਾ ਹੈ ਖੇਡਣ ਦਾ, ਬਾਹਰ ਜਾਣ ਤੇ ਜਿਹੜੀਆਂ ਬੱਚਿਆਂ ਦੀਆਂ ਮਾਵਾਂ ਨੇ ਉਹ ਦਰਵਾਜ਼ੇ ਬੰਦ ਕਰ ਲੈਣ ਕਿ ਇਸ ਦਾ ਸਾਇਆ ਨਾ ਪੈ ਜਾਵੇ, ਇਹਨੇ ਆਪਣੇ ਇਹਦੀ ਮਾਂ ਵੀ ਖਾ ਲਈ, ਪਿਓ ਵੀ ਖਾ ਲਿਆ, ਇਹ ਐਡਾ ਅਭਾਗਾ ਹੈ। ਤੇ ਦਰਵਾਜ਼ੇ ਬੰਦ ਕਰ ਲੈਣ, ਉਹਨਾਂ ਦਾ ਮਨ ਬੜਾ ਦੁਖੀ ਹੋਏ। ਆ ਕੇ ਨਾਨੀ ਨੂੰ ਸਾਰੀ ਵਾਰਤਾ ਦੱਸਣ। ਨਾਨੀ ਕਹੇ, ਬੇਟੇ ਕੁਛ ਨਹੀਂ, ਤੂੰ ਕੀ ਕਰ, ਅਸੀਂ ਦੋਨੋਂ ਮਿਲ ਕੇ ਘੁੰਗਣੀਆਂ ਉਬਾਲਿਆ ਕਰਾਂਗੇ, ਅਸੀਂ ਆਪਣਾ ਕੰਮ ਕਰਾਂਗੇ। ਇਹਨਾਂ ਨੇ ਘੁੰਗਣੀਆਂ ਉਬਾਲਣੀਆਂ, ਘੁੰਗਣੀਆਂ ਵੇਚਣ 'ਤੇ ਲਾ ਦਿੱਤਾ। ਛੋਟਾ ਜਿਹਾ ਮਾਸੂਮ ਜਿਹਾ ਬੱਚਾ ਕੀ ਜਾਣੇ ਮਾਂ ਪਿਓ ਦਾ ਪਿਆਰ, ਪਿਓ ਮਾਂ ਦਾ ਪਿਆਰ ਨਾ ਮਿਲਿਆ। ਘੁੰਗਣੀਆਂ ਦਾ ਛਾਬਾ ਨਾਨੀ ਰੱਖ ਦਿੰਦੀ ਸੀ ਉਬਾਲ ਕੇ ਸਿਰ 'ਤੇ, ਘੁੰਗਣੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਉੱਧਰ ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਅੰਗਦ ਦੇਵ ਜੀ ਦੀ ਸੇਵਾ 'ਤੇ ਸਨ। ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਹਾਜ਼ਰ ਸਨ। ਗੁਰੂ ਅਮਰਦਾਸ ਜੀ ਮਹਾਰਾਜ ਦੀ ਉਮਰ ਬੜੀ ਸੀ, 60 ਸਾਲ ਤੋਂ ਬਾਅਦ ਇਹ ਗੁਰੂ ਵਾਲੇ ਬਣੇ। 72 ਇਹਨਾਂ ਨੇ 12-13 ਸਾਲ ਉਹਨਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੇਵਾ ਵਿੱਚ ਤਤਪਰ ਰਹੇ। ਇਹ ਸੇਵਾ ਕਰਿਆ ਕਰਦੇ ਸਨ। ਗੁਰੂ ਅੰਗਦ ਦੇਵ ਜੀ ਮਹਾਰਾਜ ਬਿਆਸੇ ਤੋਂ ਗਾਗਰ ਵਿੱਚ ਪਾਣੀ ਢੋਣਾ ਅਤੇ ਉਹਨਾਂ ਦਾ ਇਸ਼ਨਾਨ ਕਰਾਉਣਾ। ਅਤੇ ਗੋਇੰਦੇ ਦੀ ਧਰਤੀ 'ਤੇ ਇਹਨਾਂ ਨੇ ਖਰੀਦੀ ਅਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਦੀ ਉਸਾਰੀ ਕੀਤੀ, ਨਗਰ ਵਸਾਇਆ। ਉਹ ਨਗਰ ਵਸਾ ਕੇ ਗਰੀਬ ਗੁਰਬੇ ਨੂੰ ਉੱਥੇ ਟਿਕਾਣਾ ਦਿੱਤਾ ਤੇ ਉਸਾਰੀ ਹੋ ਰਹੀ ਸੀ ਤੇ ਗੁਰੂ ਰਾਮਦਾਸ ਮਹਾਰਾਜ ਨੇ ਨਾਨੀ ਤੇ ਜੇਠੇ ਜੀ ਨੂੰ ਵੀ ਉੱਥੇ ਛੰਨ ਪਾ ਕੇ ਦੇ ਦਿੱਤੀ ਰਹਿਣ ਵਾਸਤੇ। ਇੱਕ ਵਾਰ ਦੀ ਗੱਲ ਹੈ, ਇਹਨਾਂ ਨੇ ਛਾਬਾ ਘੁੰਗੜੀਆਂ ਦਾ ਸਿਰ 'ਤੇ ਚੁੱਕਿਆ ਹੋਇਆ ਸੀ। ਗੁਰੂ ਰਾਮਦਾਸ ਜੀ ਨੇ ਦੂਰੋਂ ਹੀ ਦੇਖਿਆ। ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ। ਕਹਿੰਦੇ ਜਿਹਦਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਮਾਸੂਮ ਬੱਚਾ ਹੈ, ਇਹਦੇ ਮਾਂ ਵੀ ਨਹੀਂ ਰਹੀ, ਪਿਓ ਵੀ ਨਹੀਂ ਰਿਹਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ ਕਿ ਜੇਠੇ ਨੂੰ ਸਿਰ 'ਤੇ ਹੱਥ ਰੱਖਿਆ। ਕਹਿੰਦੇ ਜਿਹਦਾ ਕੋਈ ਨਾ ਹੋਵੇ ਨਾ, ਉਹਦਾ ਰੱਬ ਹੁੰਦਾ ਹੈ, ਤੂੰ ਰੱਬ 'ਤੇ ਭਰੋਸਾ ਰੱਖ, ਦੇਖੀ ਇੱਕ ਦਿਨ ਰੱਬ ਤੈਨੂੰ ਕਿੱਥੇ ਅਰਸ਼ਾਂ ਵਿੱਚ ਪਹੁੰਚਾਏਗਾ। ਉਹਨਾਂ ਨੂੰ ਆਸ਼ੀਰਵਾਦ ਦਿੱਤੀ ਗੁਰੂ ਅਮਰਦਾਸ ਜੀ ਨੇ। ਗੁਰੂ ਅਮਰਦਾਸ ਜੀ ਨੇ ਇੱਕ ਵਾਰ ਦੀ ਗੱਲ, ਇਹਨਾਂ ਨੇ ਘੁੰਗੜੀਆਂ ਦਾ ਛਾਬਾ ਸਿਰ 'ਤੇ ਚੁੱਕਿਆ ਜਾ ਰਹੇ ਸਨ ਆਪਣੀ ਮਸਤੀ ਵਿੱਚ। ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਵਾਜ਼ ਮਾਰੀ, ਪੁੱਤਰ। ਜਦੋਂ ਪੁੱਤਰ ਕਿਹਾ, ਸੁਣ ਕੇ ਬੜੇ ਅਚੰਭੇ, ਇੱਕਦਮ ਅਚਰਜ ਵਿੱਚ ਆ ਗਏ, ਇੱਕਦਮ ਅੱਖਾਂ ਭਰ ਆਈਆਂ ਕਿ ਮੈਨੂੰ ਪੁੱਤਰ ਕਹਿਣ ਵਾਲਾ ਕੌਣ ਹੈ। ਅਤੇ ਅੱਖਾਂ ਭਰ ਗਈਆਂ ਕਿ ਅੱਜ ਮੈਨੂੰ ਕਿਸੇ ਨੇ ਪੁੱਤਰ ਕਹਿ ਕੇ ਪੁਕਾਰਿਆ ਹੈ। ਆ ਕੇ ਖੜ੍ਹਾ ਹੋਇਆ, ਬੋਲਿਆ, ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਅੱਜ ਮੈਨੂੰ ਘੁੰਗੜੀਆਂ ਚਾਹੀਦੀਆਂ ਹਨ, ਪਰ ਮੇਰੇ ਕੋਲ ਪੈਸੇ ਨਹੀਂ ਦੇਣ ਜੋਗੇ। ਗੁਰੂ ਅਮਰਦਾਸ ਮਹਾਰਾਜ ਜੀ ਨੇ ਘੁੰਗੜੀਆਂ ਉਹਨਾਂ ਕੋਲੋਂ ਸਾਰੀਆਂ ਲੈ ਲਈਆਂ, ਘੁੰਗੜੀਆਂ ਲੈ ਲਈਆਂ।